ਲਓ ਜੀ, ਹੁਣ ਆਪਾਂ ਤੰਦੂਰ ਲਾਵਾਂਗੇ। ਸ਼ਹਿਰ ਦੇ ਵਿੱਚ ਤਾਂ ਗਲੀਆਂ 'ਚ ਹੀ ਲੱਗਦੇ ਨੇ, ਪਿੰਡਾਂ ਵਾਲਾ ਕੰਮ ਤਾਂ ਹੈ ਨਹੀਂ।
ਉਹਦੇ ਵਿੱਚ ਲੱਕੜਾਂ।
ਤੇ ਇਹ ਇੱਕ ਆਪਾਂ ਐਡਾ ਬੜਾ ਥੈਲਾ ਜਾਣੀ ਲੱਕੜੀਆਂ ਦਾ ਲਿਆਏ, ਸੁੱਕੀਆਂ ਦਾ।
ਇਹਦੇ ਵਿੱਚ ਆਲੂ।
ਤੇ ਇਹਦੇ ਵਿੱਚ ਆਲੂ ਸਟਫਿੰਗ ਆਪਾਂ ਜਿਵੇਂ ਬਣਾਵਾਂਗੇ, ਇਹਦੇ ਵਿੱਚ ਆਟਾ।
ਜਿਹੜਾ ਗੁੰਨਿਆ ਹੁਣ ਤਾਂ ਆਪਾਂ ਨੇ।
ਠੀਕ ਹੈ ਜੀ, ਤਿੰਨ ਬੀਬੀਆਂ ਭੈਣਾਂ ਅਸੀਂ ਹੋ ਗਈਆਂ, ਬਾਕੀ ਇਹ ਸਾਰੀ ਗਲੀ ਦੀਆਂ ਆ ਰਹੀਆਂ ਨੇ। ਬੜਾ ਚਾਅ ਹੈ ਸਾਰਿਆਂ ਨੂੰ ਵੀ ਨਾਲੇ ਵੀਡੀਓ ਬਣੂਗੀ। ਹਾਂਜੀ, ਤੇ ਜਦੋਂ ਨਹੀਂ ਜੀ, ਅਸੀਂ ਤਾਂ ਛਕ ਕੇ ਆਏ ਆ, ਤੁਸੀਂ ਪੀਓ। ਫਿਰ ਇੰਨੀ ਵਾਰ ਤਾਂ ਨਹੀਂ ਪੀਤੀ ਜਾਂਦੀ, ਵਾਸ਼ਰੂਮ ਆਈ ਜਾਂਦਾ।
ਨਹੀਂ ਬਸ। ਲਓ ਜੀ ਭੈਣ ਜੀ, ਚਾਹ।
ਮੈਂ ਉਹਦੇ ਵਾਸਤੇ ਬਣਾ ਕੇ ਠੰਡ ਚੜ੍ਹ ਗਈ, ਮੈਂ ਕੰਮ ਕੁਮ ਕਰਕੇ ਚਾਹ ਪੀ ਕੇ ਆਈ।
ਮੇਰੀ ਚਾਹ ਦੀ ਮੂਵੀ ਬਣ ਰਹੀ।
ਬੈਠੋ,
ਕੋਈ ਨਾ, ਕੋਈ ਨਾ ਜੀ।
ਚੱਲ ਇੱਧਰ ਸੁੱਕਾ। ਫਿਰ ਇੱਥੇ ਰੱਖ ਲਓ ਨਾ, ਕਿੱਥੇ ਰੱਖੀਏ? ਦੇਖੋ ਤੁਹਾਡੀ।
ਦੇਖੋ ਇੱਧਰ ਜਿਹੇ ਉੱਧਰ।
ਉੱਚਾ ਜਿਹਾ ਠੀਕ ਆ ਉੱਥੇ ਬਬਲੂ।
ਇੱਥੇ ਉੱਚੇ 'ਚ ਠੀਕ ਹੈ।
ਨਹੀਂ, ਉਰੇ ਜੇ ਕਿਸੇ ਨੇ ਲੰਘਣਾ ਹੁੰਦਾ, ਕੋਈ ਦਿੱਕਤ ਨਹੀਂ ਆਊ ਲੰਘਣ ਚ ਕਿਸੇ ਨੂੰ। ਉਰੇ ਰੱਖ ਲਓ ਇੱਥੇ।
ਹਾਂ, ਸਮਾਨ ਇਹ ਤੇ ਟਿਕ ਜੂਗਾ। ਇਹਦੇ ਤੇ ਉਹ ਹੋ ਜੂ।
ਨਹੀਂ, ਇਹਨਾਂ ਨੇ ਤੁਹਾਨੂੰ
ਇਹ ਜੀ ਆਂਟੀ ਨੇ ਆਪਣੇ ਹੱਥ ਦਾ ਬਣਾਇਆ ਹੋਇਆ ਤੰਦੂਰ। ਇੱਥੇ ਕਰ, ਹਾਂ।
ਸਵੇਰੇ ਨੂੰ ਉਹ ਦਿੱਤੇ ਨੇ।
ਇਹ ਕੱਢ ਦੇ ਜੀ, ਮਰਨਾ ਨਹੀਂ ਹੈ।
ਇਹ ਵਿੱਚ ਆਪਾਂ ਰੱਖ ਲਿਆ ਲਿਫਾਫਾ ਜੀ, ਉੱਪਰ ਲਾਵਾਂਗੇ ਲੱਕੜੀਆਂ ਤੇ ਹੁਣ ਅੱਗ ਬਾਲਣ ਲੱਗਦੇ ਆ।
ਅੱਗ ਤਾਂ ਆਪਾਂ ਬਾਲ ਲੈਂਦੇ।
ਹਾਂ ਹਾਂ, ਮਾਚਿਸ। ਹਾਂਜੀ, ਹਾਂਜੀ, ਹਾਂਜੀ।
ਥੱਲੇ ਲਾ ਕੇ ਸਿਰ ਤੇ।
ਲਿਫਾਫਾ ਉੱਪਰ ਨੂੰ ਚੱਕ ਲਿਓ, ਹਨਾ।
ਉੱਤੇ ਹੋਰ ਸਿੱਟ ਲੈਂਦੇ ਹੋ ਭਾਈ। ਇਹਨੂੰ ਲੱਗ ਜੀ ਥੋੜਾ ਜਿਹਾ।
ਜੇ ਚੱਲ ਗਈ ਫਿਰ ਤਾਂ ਸਾਰੀਆਂ ਨੂੰ ਲੱਗ ਜੂ, ਕਿਉਂਕਿ ਸੁੱਕੀਆਂ ਲੱਕੜੀਆਂ ਨੇ ਨਾ ਆਪਣੇ ਘਰ ਦੀਆਂ। ਇਹ ਲਿਆਏ ਜੀ ਪਿੰਡ ਤੋਂ ਥੈਲਾ ਭਰ ਕੇ ਲੱਕੜੀਆਂ ਦਾ।
ਹੱਥ ਧੋ ਕੇ ਫਿਰ ਸਾਫ਼ ਪਾਣੀ ਨਾਲ ਉਹ ਕਰਾਂਗੇ, ਪਹਿਲਾਂ ਦੂਏ ਨਾਲ ਹੱਥ ਧੋਵਾਂਗੇ ਮਿੱਟੀ ਵਾਲੇ ਨਾਲ।
ਇਹ ਹੁਣ ਅੱਗ ਬਲ ਜਵੇ ਜੀ, ਫਿਰ ਦਿਖਾਉਨੇ ਆ। ਇਹ ਦੇਖੋ ਜੀ, ਅੱਗ ਬਲਣੀ ਸ਼ੁਰੂ ਹੋ ਗਈ ਤੇ ਹੁਣ ਭਖ ਜਵੇ ਇਹ।
ਹੁਣ ਲੱਗ ਜਾਣੇ। ਮੂੰਹ ਵੀ ਉੱਧਰ ਸੀ ਨਾ, ਹਵਾ ਨਹੀਂ ਪੈ ਰਹੀ ਸੀ। ਹਾਂਜੀ। ਹਾਂ। ਉਹ ਵਾਲੇ ਉਧਰ ਨੂੰ ਹਵਾ ਦੇ ਫਰਕ ਕਰਦੇ ਆ। ਨਾ ਲੱਗੇ। ਆਹ ਲਾਹਣ ਆ ਗਈ, ਦੇਖ ਲੈ। ਇਹ ਹੁਣ ਮੇਰੇ ਖਿਆਲ ਚ ਜਾਣੀ ਆ।
ਇਹ ਜੀ ਹੁਣ ਐਨ ਚੰਗੀ ਤਰ੍ਹਾਂ ਐਨ ਆਪਾਂ ਮੋਟੀਆਂ ਲੱਕੜੀਆਂ ਲਾਤੀਆਂ, ਭਖ ਜਵੇ ਇਹ।
ਉਧਰ ਬੀਬੀਆਂ ਵੀ ਆ ਗਈਆਂ, ਸਾਰੇ ਝੁੰਡ
ਹਾਂ, ਇਹ ਦੇਖੋ ਸਾਰੀਆਂ ਬੀਬੀਆਂ ਆਪਣੀਆਂ, ਤਿੰਨ, ਚਾਰ, ਪੰਜ, ਛੇ, ਇੱਕ ਅੰਦਰ ਨੂੰ ਹੈ, ਸੱਤ, ਵੀ ਇੱਕ ਮੈਂ ਵੀ ਹੈਗੀ ਆ ਸੱਚ, ਅੱਠ। ਮੈਂ ਆਪਣੇ ਆਪ ਨੂੰ ਗਿਣਿਆ ਹੀ ਨਹੀਂ।
ਛੋਟਾ ਹੋ ਜਾਏ ਨਾ ਤੱਕ।
ਲਓ ਜੀ, ਐਨ ਪੂਰੀ ਅੱਗ ਬਲ ਗਈ ਤੇ ਆਪਣਾ ਉਹ ਵੀ ਹੋ ਰਹੀ ਹੈ, ਹਵਾ ਵੀ ਚੱਲ ਰਹੀ ਹੈ, ਠੰਡ ਵੀ ਪੂਰੀ ਹੈ, ਸੇਕਿਆ ਵੀ ਜਾ ਰਿਹਾ। ਤੇ ਹੁਣ ਕੋਲੇ ਬਣ ਜਾਣ, ਫਿਰ ਸ਼ੁਰੂ ਕਰਦੇ ਹਾਂ ਤੰਦੂਰੀ ਰੋਟੀ।
ਰੋਟੀ ਬਥੇਰੀ ਨਾ ਤੌੜੀ 'ਚ ਵੀ ਬਣਦਾ ਜੀ।
ਹਾਂ, ਤੌੜੀ 'ਚ।
ਮਿੱਟੀ ਦੀ ਤੌੜੀ 'ਚ।
ਉਹ ਜ਼ਿਆਦਾ ਵਧੀਆ।
ਪਤੀਲੇ ਪਤੀਲੇ ਕਾਲੇ ਤਾਂ ਹੋ ਜਾਂਦੇ ਆ ਜੀ ਬਸ।
ਇਹ ਲਓ ਜੀ, ਆਪਣੇ ਕੋਲੇ ਬਣ ਗਏ ਤੇ ਤਿਆਰ ਹੈ, ਹੁਣ ਆਪਾਂ ਸ਼ੁਰੂ ਕਰਦੇ ਹਾਂ।
ਮੈਂ ਪਿੰਡੇ ਜਾਣਾ ਕੁੱਤਾ ਖੜੀ ਸੀ, ਮੈਂ ਕਹਿੰਦੀ ਉੱਥੇ ਹੀ ਉਹ ਬਾਲਦੀਆਂ, ਕਹਿੰਦੇ ਬੈਠ ਜਾਓ, ਬੈਠ ਜਾਓ ਮੈਡਮ ਜੀ, ਖਾ ਲਓ।
ਚੁੱਲ੍ਹੇ ਤੇ ਪੇੜਾ ਬਣਾ ਮੇਰੇ ਹੱਥ ਸਾਫ਼।
ਛੋਟੇ ਛੋਟੇ ਰੋਟੀਆਂ, ਮੈਂ ਕਿਹਾ ਕਿਆ ਆਨੰਦ ਆ ਜਾਣਾ।
ਫਿਰ ਤੇ ਬਣਾਉਣ ਲੱਗੇ
ਐਡਾ ਐਡਾ ਘਿਓ ਲਾ ਪਾ ਦੇਣਾ, ਉਸ ਮੱਕੀ ਦੀ ਰੋਟੀ ਐਸਾ ਹੋ ਗਿਆ, ਇਹ ਹੈ, ਬਿਠਾ ਦੇਣਾ, ਬਥੇਰੀ ਖਾ
ਅਸੀਂ ਕਰਦੇ ਸੀ ਪਿੰਡਾਂ 'ਚ ਤਾਂ ਆਪਾਂ ਵੀ ਸਾਗ ਬਣਾ ਲਏ, ਮੱਕੀ ਦੀ ਰੋਟੀ ਜਿੰਨਾ ਮਰਜ਼ੀ।
ਪਰ ਭੈਣ ਜੀ, ਸਾਗ ਪਿੰਡਾਂ ਵਾਲਾ ਸਾਡੇ ਤੋਂ ਨਹੀਂ ਬਣਦਾ, ਜਿੰਨਾ ਮਰਜ਼ੀ ਕਰ ਲਓ।
ਹਾਂ, ਨਹੀਂ, ਸਹੀ ਗੱਲ ਹੈ।
ਅਸੀਂ ਜਿੰਨਾ ਮਰਜ਼ੀ ਲਸਣ
ਪਨੀਰ ਦੀ ਸਬਜ਼ੀ ਬਣਾ ਦੇ ਜਿਹੜਾ ਉਹ ਪਤਾ ਨਹੀਂ।
ਪਾਣੀ ਦੀ ਗਾਠੀ ਲੈ ਲਈ ਹੈ ਤੇ ਨਾਲੇ ਜੀ ਆਪਾਂ ਨੇ ਇਹ ਲੈ ਲਿਆ ਆਟਾ। ਹੁਣ ਆਪਾਂ ਨੇ ਹੱਥ ਗਿੱਲਾ ਕਰ ਲੈਣਾ, ਅੰਦਰ ਬਿਲਕੁਲ ਸਾਫ਼ ਪਾਣੀ ਨਾਲ ਧੋ ਕੇ ਆਇਆ ਹੱਥ। ਆਟਾ ਜਿਹੜਾ ਤੁਹਾਨੂੰ ਗੁੰਨਦਾ ਦਿਖਾਇਆ ਸੀ ਜੀ, ਹਨਾ, ਸਟੱਫ ਕਰਕੇ, ਆਹ ਵਿੱਚ ਆਹ ਜਵੈਣ ਵਗੈਰਾ, ਨਮਕ, ਮੋਣ ਵਗੈਰਾ ਪਾ ਕੇ ਸਾਰਾ ਕੁਝ, ਇਹਦਾ ਆਪਾਂ ਨੇ ਪੇੜਾ ਲੈਣਾ ਹੈ। ਪਰ ਨਾ ਮੈਂ ਪਹਿਲਾਂ ਬਿਲਕੁਲ ਆਪਾਂ ਠੀਕ ਜਿਹਾ ਹੀ ਪੇੜਾ ਲਵਾਂਗੇ, ਵੀ ਨਾ ਬੜਾ।
ਹਾਂ, ਬਾਹਲਾ ਵੱਡਾ ਨਾ ਲਿਓ।
ਹਾਂ, ਬੜਾ ਨਹੀਂ ਲੈਂਦੇ, ਛੋਟਾ ਜਿਹਾ ਹੀ ਬਣਾਵਾਂਗੇ। ਫਿਰ ਪਾਣੀ ਦਾ ਹੱਥ ਲਾ ਲੈਂਦੇ ਆ। ਇਹ ਹੱਥ ਦੋਏ ਪਾਸੇ ਲਾ ਲੈਣਾ ਜੀ, ਐਂ ਕਰਕੇ ਸਟਾਰਟਿੰਗ ਕਰ ਲੈਣੀ ਹੈ ਇੱਥੋਂ ਆਪਾਂ ਨੇ। ਫਿਰ ਆਪਾਂ ਨੇ ਇਹਦਾ ਲੋਈਆ ਜਿਹਾ ਬਣਾ ਲੈਣਾ।
ਦੇਖੋ ਕਿਹਦੀ ਵਧੀਆ।
ਚੁੱਪ ਕਰੇ, ਮੇਰੀ ਮੂਵੀ ਬਣ ਰਹੀ ਹੈ ਕੁੜੀ ਮੇਰੀ।
ਇਹ ਦੇਖੋ ਜੀ, ਆਪਾਂ ਨੇ ਨਾ ਹੁਣ ਇਹ ਐਵੇਂ ਦਾ ਬਣਾ ਲਿਆ। ਅੱਧੀ ਰੋਟੀ ਤਾਂ ਆਪਣੀ ਐਵੇਂ ਹੀ ਵੱਧ ਗਈ ਹੱਥ ਤੇ।
ਹਾਂ।
ਅੱਧੀ ਵੱਧ ਗਈ ਨਾ ਇੱਧਰ ਕਰਕੇ, ਫਿਰ ਆਪਾਂ ਨੇ ਪਾਣੀ ਹੱਥ 'ਚ ਐਂ ਕਰ ਦੇਣਾ।
ਪੋਲੇ ਹੱਥ ਨਾਲ ਨਾ ਜੀ, ਬਿਲਕੁਲ ਹੱਥ ਤੇ ਪੋਲਾ।
ਪੂਰੀ ਵਧਾ ਲਵੇ, ਮੋਟੀ ਜਿਹੀ ਬਾਹਲੀ ਨਾ ਰੱਖੇ, ਹੈ ਨਾ?
ਪੂਰੀ ਵਧਾ ਲਈ ਹੈ ਨਾ?
ਹਾਂ।
ਵਧਾ ਲਈ ਆ ਤਾਂ ਵਧੀ ਹੈ।
ਹਾਂ, ਉਹ ਆਂਟੀ ਦੀ ਨਹੀਂ ਵਧੀ ਹੈਗੀ।
ਹਾਂ।
ਆਂਟੀ ਲੈ ਵਧਾ ਫਿਰ ਤੂੰ।
ਹਾਂਜੀ, ਵਧਾ, ਇੱਕ ਮਿੰਟ, ਨਹੀਂ ਜੀ, ਇੱਕ ਮਿੰਟ।
ਰੋਟੀ ਵੀ ਭਾਰੀ ਹੈ। ਅੱਛਾ, ਫਿਰ ਨਹੀਂ ਤਲੇ।
ਪਤਲੀ ਕਰ ਦਿੰਦੇ ਆ ਫਿਰ।
ਮਜ਼ਾ ਨਹੀਂ ਆ ਰਿਹਾ ਆਟੇ ਦਾ।
ਉਹ ਤਾਂ ਬਹੁਤ ਮੋਟੀ ਹੈ ਰੋਟੀ।
ਫਿਰ ਆਹ ਛੋਟੀ ਛੋਟੀ ਪਾ ਦਿੰਦੇ ਆ।
ਆ ਗੜਵੀ ਨੀਚੇ ਰੱਖਿਓ, ਮੈਂ ਥੋੜਾ ਦੇ ਦਿਆਂ ਮੁੱਕੀ।
ਇਹ ਦੇਖੋ ਜੀ, ਆਂਟੀ ਵਾਲੀ ਐਨ ਲੱਗ ਗਈ ਨਾਲ ਰੋਟੀ।
ਹਾਂ, ਲਾਉਣ ਦਾ ਢੰਗ ਹੈ ਹਨਾ, ਉੱਥੇ ਸੇਕ ਲੱਗਿਆ ਮੈਨੂੰ ਤਾਂ। ਊਂ ਤਾਂ ਉਹ
ਭੈਣ ਮੇਰੀ।
ਐ ਸਵਾਰ ਕੇ ਬਣਾ ਲਿਆ ਜੀ।
ਇਹਨੂੰ ਐਂ ਮੈਦੇ ਨਾਲ ਨਾ ਚਿੱਟੀ ਜਿਹੀ ਹੋ ਜਾਂਦੀ ਹੈ।
ਚਿੱਟੀ ਤਾਂ ਵੈਸੇ ਹੀ ਆਟੇ ਚਿੱਟੇ ਅੱਜ ਕੱਲ੍ਹ। ਇਹਨੂੰ ਹੋਰ ਪਤਲਾ ਕਰਾਂਗੇ ਐਂ ਠੀਕ ਹੈ? ਹਾਂ, ਪਤਲਾ ਕੈੜਾ ਬਹੁਤ ਮੋਟੇ ਨਹੀਂ ਪਾਣਾ। ਬਾਅਦ ਚ ਵੀ ਜ਼ੋਰ ਲੱਗਣਾ। ਬਸ ਰੋਟੀ ਚੱਜ ਦੀ, ਐਵੇਂ ਰੋਟੀ ਸੋਹਣੀ ਬਣਦੀ।
ਆ ਜਾ, ਤੇਰੀ ਮੂਵੀ ਬਣੇਗੀ।
ਆ ਜਾ।
ਲੋ।
ਇਹ ਲਓ ਜੀ, ਆ ਵੀ ਲਾਤੀ ਆਂਟੀ ਨੇ।
ਹਾਂ, ਆਂਟੀ ਨੂੰ ਪ੍ਰੈਕਟਿਸ।
ਲੋ ਭੈਣ ਜੀ, ਕਰੋ।
ਇੱਕ ਮਿੰਟ।
ਉਹ ਦੇਖੋ।
ਤੰਦੂਰ ਦੀਆਂ ਰੋਟੀਆਂ।
ਕਿੰਨੀ ਸੋਹਣੀ ਬਣ ਗਈ।
ਹੋਰ ਕਰੋ, ਤਾਂ ਕਿ ਆਟਾ ਥੋੜਾ ਜਿਹਾ ਪਤਲਾ ਕਰ ਦਿੰਦੇ।
ਕਲਾਸ ਲਗਾ ਰਹੀ ਹੈ।
ਵਧੀਆ ਆ ਜਾਣਗੀਆਂ, ਨਾਲੇ ਆਟਾ ਠੀਕ ਰਹੂਗਾ।
ਦੇਖੋ ਜੀ, ਇੱਥੇ ਇੱਕ ਮਾਸਟਰ ਨਹੀਂ, ਤਿੰਨ ਤਿੰਨ ਮਾਸਟਰ ਨੇ। ਚੌਥਾ ਆਟਾ ਗੁੰਨ ਰਿਹਾ ਹੈ। ਇਹ ਆਟਾ ਗੁੰਨਣ ਵਾਲਾ ਮਾਸਟਰ ਹੈ।
ਮੈਨੂੰ ਮੈਦੇ ਵਾਲਾ ਆਟਾ ਠੀਕ ਲੱਗਿਆ, ਕਣਕ ਵਾਲੀ ਤਾਂ ਮੇਰੇ ਤੋਂ ਬਣਦੀ ਨਹੀਂ।
ਹਾਂ, ਹਾਂ, ਮੂਵੀ ਆਏਗੀ।
ਆਂਟੀ ਨੂੰ ਤਾਂ ਆਂਦੀ ਹੈ ਨਾ ਬਣਾਉਣੀ।
ਇਹ ਦੇਖੋ, ਕਿੰਨੀ ਸੋਹਣੀ ਬਣਾਈ ਹੈ ਆਂਟੀ ਨੇ।
ਬਿਲਕੁਲ ਕੋਲੇ ਆਈ।
ਤੇ ਟਰਾਈ ਸਾਰੇ ਜਣੇ ਕਰ ਰਹੇ ਨੇ ਜੀ।
ਲੈ ਆਈਏ।
ਇਹ ਆਟੇ ਦੀ ਨਹੀਂ ਬਣਦੀ, ਮੇਰੇ ਤੋਂ ਮੈਦੇ ਦੀ ਬਣਦੀ ਹੈ।
ਲੈ ਆਈਏ।
ਬਲਣ ਨੂੰ ਬਣਾ ਲਓ। ਚੱਜ ਨਾਲ ਗੁੰਨ ਕੇ ਲਾਈਦਾ ਸਾਗ।
ਨਹੀਂ, ਮੋਟੀ ਨਹੀਂ, ਇੰਨੀ ਕੁ ਤਾਂ ਹੁੰਦੀ ਹੋਈ ਆ ਉਹਦੀ।
ਨਾ, ਨਹੀਂ, ਰੋਟੀ ਸੋਹਣੀ ਬਣਦੀ, ਆਟਾ ਨਹੀਂ ਸਹੀ
ਲੋ।
ਹਾਂ।
ਲੈ, ਤੇਰੀ ਰੋਟੀ ਆ।
ਮੇਰੀ ਰੋਟੀਆਂ, ਤੁਹਾਡੀ ਰੋਟੀਆਂ, ਸਭ ਦੀਆਂ ਸਾਂਝੀਆਂ ਨੇ।
ਉਹ ਮੂਵੀ ਬਣਾਉਣ ਆਈ ਆ।
ਅੱਛਾ, ਉਹ ਵੀਡੀਓ ਬਣਾ
ਉਹ ਵੀ ਰੋਟੀ ਵਾਲਾ ਕੰਮ ਕਿਤੇ ਕਰਨਾ ਨਹੀਂ, ਪਾਗਲ ਹੋ ਕੇ ਤਾਲੀ ਮਾਰ।
ਮੇਰਾ ਮੁੰਡਾ ਕਹਿੰਦਾ, ਮੰਮਾ ਰੋਟੀਆਂ ਬਣਾ ਰਹੇ, ਬਾਹਰ ਤਾੜੀਆਂ ਨਹੀਂ ਮਾਰ ਰਹੇ। ਪਤਾ ਨਹੀਂ ਕਿਉਂ ਤਾੜੀਆਂ ਮਾਰ ਰਹੇ।
ਤਾੜੀਆਂ ਸੁਣਦੀਆਂ ਹੋਣੀਆਂ ਨਾ।
ਉਹ ਮੇਰੇ ਮੁੰਡੇ ਨੇ ਕਿਹਾ, ਮੰਮਾ ਰੋਟੀ ਬਣਾ ਰਹੇ ਸਰਦਾਰਨੀ ਆਂਟੀ।
ਮੈਂ ਸਾਫ਼ ਕਰੀ ਜਾਂਗੀ।
ਮੈਨੂੰ ਕਹਿੰਦਾ ਸਰਦਾਰਨੀ ਆਂਟੀ ਦਾ ਗੈਸ ਮੁੱਕ ਗਿਆ, ਉਹ ਰੋਟੀ ਬਣਾ ਰਹੀ ਹੈ ਬਾਹਰ ਸੜਕ ਤੇ।
ਹਾਂਜੀ।
ਇਹ ਪੋਲਾ ਨਹੀਂ ਲੱਗਦਾ ਹੈ।
ਪਾਣੀ ਨੇੜੇ ਕਰ।
ਕਹਿੰਦਾ ਸੜਕ ਤੇ ਰੋਟੀ ਬਣਾ ਰਹੀ ਹੈ ਆਂਟੀ।
ਆਟਾ ਨਹੀਂ ਸਹੀ ਗੁੰਨ ਜਾਂਦੀ।
ਜਾਣੀ ਇਹਦੇ ਵਿੱਚ ਹੱਥ ਪਾਉਣਾ ਹੀ ਔਖਾ ਹੈ ਨਾ।
ਨਾ।
ਨਹੀਂ, ਉਹ ਜੋ ਹੈ ਨਾ
ਆਟਾ ਨਹੀਂ ਪਸੰਦ ਆ ਰਿਹਾ ਕਿਸੇ ਦਾ।
ਹੋਰ ਆਟਾ ਨਹੀਂ ਸਹੀ ਗੁੰਨਦਾ।
ਨਹੀਂ, ਜੇ ਇਹ ਖੁੱਲਾ ਹੁੰਦਾ ਹੋਊਗਾ ਤਾਂ ਆਰਾਮ ਨਾਲ ਰੋਟੀ ਲੱਗਦੀ ਹੋਣੀ ਨਾ।
ਲੱਗ ਰਹੀ ਹੈ।
ਨਹੀਂ, ਜਿਵੇਂ ਹੁਣ ਜ਼ਿਆਦਾ ਸੇਕ ਲੱਗਦਾ ਹੋਣਾ ਹੱਥ ਨੂੰ।
ਨਾ, ਤੁਹਾਨੂੰ ਲੱਗਦਾ।
ਨਹੀਂ, ਜਿਹੜਾ ਬਣਾਉਂਦਾ।
ਸੁੱਕਾ ਆਟਾ ਲਿਆਵਾਂ?
ਕਹਿੰਦੇ ਆਟਾ ਨਹੀਂ ਹੈ ਸਹੀ।
ਨਹੀਂ, ਮੈਨੂੰ ਤਾਂ ਵਧੀਆ ਬਣ ਰਹੀਆਂ ਨੇ।
ਪਤਲਾ ਮੋਟਾ ਨੇ, ਮੈਦਾ ਪਾ ਲਓ ਵਧੀਆ।
ਨਹੀਂ, ਮੇਰੀ ਰੋਟੀ ਤਾਂ ਨਹੀਂ ਮੈਦਾ।
ਹੋਰ ਕਰਾਂ?
ਇਹ ਦੇਖ ਮੈਂ
ਚੱਲ ਦੇਖੋ। ਹਾਂਜੀ, ਠੀਕ ਆ ਹੁਣ।
ਨਾ, ਠੀਕ ਆ। ਆ ਦੇਖ, ਐਨ ਬਣ ਗਈ ਹੁਣ ਤਾਂ।
ਕੁਛ ਕਿੰਨੇ ਦਿਨ ਹੋ ਗਏ ਨਾ ਭੁੱਲੇ ਪਿਆ ਆਟਾ।
ਲਓ ਜੀ। ਵੇਲ ਸਾਰੇ ਰਹੇ ਨੇ, ਪਰ ਲੱਗਦੀਆਂ ਕੱਲੀ ਆਂਟੀ ਤੋਂ ਹੀ ਨੇ, ਹੋਰ ਕਿਸੇ ਤੋਂ ਲੱਗਦੀਆਂ ਨਹੀਂ ਹੈਗੀਆਂ। ਵੇਲੀ 'ਚ ਇਹ ਸਾਰੇ ਜਾਣਾ।
ਪ੍ਰੈਕਟਿਸ ਹੈ ਸਾਡੇ ਤੋਂ ਨਹੀਂ।
ਆਂਟੀ ਤਾਂ ਬਣਾਉਂਦੀ ਹੁੰਦੀ ਹੈ ਨਾ।
ਸੁੱਕਾ ਆਟਾ ਲੱਗ ਜਾਵੇ ਨਾ, ਸੋਹਣੇ ਉਤਰ ਜੇਗੀ।
ਨਹੀਂ, ਸੁੱਕੇ ਆਟੇ ਨਾਲ ਨਾਲ ਨਹੀਂ ਚਿਪਕਦੀ ਨਾ, ਉਹ ਪਾਣੀ ਨਾਲ ਹੀ ਚਿਪਕਦੀ ਹੈ।
ਜਾਣਗੀਆਂ ਸਾਰੀਆਂ।
ਹਾਂਜੀ।
ਤੁਸੀਂ ਆਂਟੀ ਨੂੰ ਲਾਣ ਦੋ, ਆਂਟੀ ਪੇੜਾ ਦੇ
ਉਹ ਗਿਰੇਗੀ, ਗਿਰੇਗੀ, ਹੱਥ ਮਾਰੋ ਇਹਨੂੰ।
ਬਣਾ ਬਣਾ ਦੇ ਰਹੇ, ਉਹ ਵੀ ਲਾ ਰਹੇ ਨੇ, ਹਾਂ।
ਦੋ, ਮੈਂ ਸੇਕਦੀ ਜਾਵਾਂ।
ਨਹੀਂ, ਕੋਈ ਉਹ ਨਹੀਂ ਰੱਖਿਆ ਹੋਇਆ ਤੁਸੀਂ? ਲਓ।
ਜਾਂ ਪਾਉਣੇ ਹੁੰਦੇ ਆ, ਪਾਉਣੇ ਮੇਰੇ ਗਿੱਲੇ ਪਏ।
ਲਾਵਾਂ ਆਲੂ ਸਟਫ ਪਾ ਕੇ ਵਿੱਚ?
ਹਾਂ।
ਫਿਰ ਆਲੂ ਇਹ ਤਾਂ ਵੱਧ ਨਹੀਂ ਪਿਆ, ਆਲੂ ਕੀ
ਨਾ, ਨਾ, ਉਹ ਤਾਂ ਉਹ ਬਣਾ ਲਿਓ।
ਇਹ ਚ ਬਣਾ ਲਓ ਆਲੂ ਵਾਲੀ।
ਚੱਕਰਾ ਵੇਲਣਾ ਨਹੀਂ।
ਇਹ ਵੀ ਤਾਜ਼ਾ ਤਾਜ਼ਾ ਹੀ ਪੱਕਦਾ, ਥੋੜਾ ਟਾਈਮ ਹੋਣਾ ਹੈ। ਆ ਦੇਖੋ ਜੀ, ਆਪਾਂ ਨੇ ਪੇੜਾ ਕਰ ਲਿਆ ਤੇ ਆਪਾਂ ਨੇ ਲੋਈਆ ਕਰ ਲਿਆ। ਲੋਈਆ ਕਰਕੇ ਆਪਾਂ ਨੇ ਇਹਦੇ ਵਿੱਚ ਆਲੂ ਭਰ ਦੇਣਾ। ਦੀਦੀ, ਉਹ ਫੜਾਇਓ ਆਲੂ ਥੋੜ੍ਹਾ।
ਉਹ ਲਿਆਵਾਂ ਪਿਆ ਜਿਹੜਾ ਥੋੜਾ ਜਿਹਾ, ਉਹ ਲਸਣ ਤੇ ਉਹ ਇੱਕ ਰੋਟੀ ਬਣ ਜਾਏਗੀ, ਦੇ ਦੇ।
ਦੇਖ ਲਓ, ਦੇਖ ਲਓ।
ਹਾਂਜੀ, ਲਿਆ ਦਿਓ, ਲਿਆ ਦਿਓ।
ਨਹੀਂ, ਮੂਲੀ ਵਾਲਾ ਤਾਂ ਨਿਕਲ ਜੂਗਾ ਉਹ ਨਾ।
ਆਂਟੀ ਟਰਾਈ ਕਰਨਗੇ, ਪਤਾ ਨਹੀਂ ਉਹ।
ਆਹ ਦੇਖੋ ਜੀ, ਆਪਾਂ ਜਿਹੜਾ ਆਲੂ ਇੱਧਰ ਕਰੀ, ਆਹ ਇਹਦੇ ਵਿੱਚ ਐ ਵਿੱਚ ਪਾ ਦੇਣਾ, ਵਿੱਚ ਭਰ ਦੇਣਾ ਇਹਨੂੰ। ਵਿੱਚ ਇਹਦੇ ਵਿੱਚ ਧਨੀਆ, ਪਿਆਜ਼ ਸਾਰਾ ਕੁਝ ਪਾਇਆ ਹੋਇਆ ਤੇ ਇਹਨੂੰ ਆਪਾਂ ਨੇ ਐਵੇਂ ਫੋਲਡ ਕਰ ਦੇਣਾ। ਬਿਲਕੁਲ ਫੋਲਡ ਹੋ ਗਿਆ ਨਾ ਜੀ, ਫੇਰ ਇਹਨੂੰ ਆਪਾਂ ਫੇਰ ਪੇੜਾ ਕਰ ਦੇਣਾ।
ਦੇਖ ਤਾਂ ਸੋਹਣੀ ਬਣ ਰਹੀ ਹੈ।
ਫੇਰ ਇਹਨੂੰ ਐਵੇਂ ਕਰ ਦੇਣਾ ਹੱਥ ਲਾ ਕੇ।
ਲੈ ਆਲੂ ਵਾਲੇ ਬਣਾਵਾਂ ਇੱਕ।
ਵੈਸੇ ਆਪਾਂ ਨਾ ਜਿਵੇਂ ਆਹ ਹੁੰਦਾ, ਜਿਵੇਂ ਹੱਥ ਦਾ ਹਾਂ, ਹਾਂ, ਹਾਂ।
ਜਿਵੇਂ ਉਹਨਾਂ ਨੇ ਹੋਟਲ 'ਚ ਦਿਖਾਈ ਸੀ।
ਉਹ ਨਾ ਐਂ ਕਰਦੇ ਹੁੰਦੇ ਨੇ, ਐਂ, ਐਂ।
ਹਾਂ।
ਐਂ ਕਰਕੇ ਐਂ।
ਉਹ ਨਾ ਉਹਦਾ ਲਾਉਂਦੇ ਨੇ, ਪਾਣੀ ਦਾ ਹੱਥ ਨਹੀਂ ਲਾਉਂਦੇ ਵਧਾਉਣ ਲੱਗੇ, ਘਿਓ ਦਾ, ਰਿਫਾਈਂਡ ਦਾ ਲਾਉਂਦੇ ਨੇ।
ਹਾਂ। ਚਲੋ ਕੋਈ ਨਾ, ਆਪਾਂ ਊਂ
ਕਿਉਂ ਪਾਣੀ ਨਾਲ ਚਿਪਕਦੀ ਹੈ ਨਾ, ਉਹਦੇ ਨਾਲ ਚਿਪਕਦੀ ਨਹੀਂ।
ਆ ਲਓ ਜੀ, ਆ ਲਾ ਦੋ।
ਇੰਨੀ ਮੋਟੀ?
ਲੋ ਭੈਣ ਜੀ, ਆਪਾਂ ਭਰਤਾ।
ਅੱਛਾ।
ਮੈਂ ਤਾਂ ਚਿਪਕ ਰਹੀ ਹੈ।
ਹਾਂਜੀ, ਹਾਂ।
ਨਹੀਂ, ਆਂਟੀ ਨੂੰ ਬਣਾਉਣ ਦਿਓ ਤੁਸੀਂ, ਕਿੰਨੀ ਸੋਹਣੀ ਬਣਾ ਰਹੇ। ਆਂਟੀ ਦੀ ਰੋਟੀ ਸਹੀ।
ਕਚੌਰੀਆਂ ਵਾਂਗੂ ਪੋਲਾ ਪੋਲਾ ਬਣੂ। ਹਾਂ, ਨਿਕਲ ਰਿਹਾ ਇਹਦੇ ਵਿੱਚ ਤਾਂ।
ਇਹਨਾਂ ਦੀ ਅਜਵਾਇਣ ਵਾਲੀ ਇਹਨਾਂ ਦੀ ਨਿਸ਼ਾਨੀ ਹੈ।
ਕੋਈ ਨਾ।
ਕੋਈ ਨਾ, ਕੋਈ ਨਾ, ਛਕੋ ਤੁਸੀਂ।
ਨਹੀਂ ਭੈਣ ਜੀ।
ਛਕੋ, ਛਕੋ।
ਕੋਈ ਨਾ, ਆਟਾ ਤਾਂ ਵਾਧੂ ਹੈ ਜੋ ਐਸੇ ਐਸੇ।
ਅਸੀਂ ਨਹੀਂ, ਨਹੀਂ ਭੈਣ ਜੀ, ਦੇਖੋ।
ਟਰਾਈ ਓ ਕਰਨ ਆਏ ਆ, ਬੱਚੇ ਤਾਂ ਸਾਡੇ ਖਾਂਦੇ ਨਹੀਂ ਇਹ।
ਇਹਦੇ ਵਿੱਚੋਂ ਨਿਕਲਦਾ, ਉਹ 'ਚ ਤਾਂ ਪੈ ਗਿਆ ਸੀ।
ਮੈਂ ਵੀ ਲੈ ਕੇ ਫਾਲਤੂ ਕਿਆ ਕਰਾਂਗੀ?
ਆਹ ਦੇਖ ਕਿੰਨਾ ਸੋਹਣਾ, ਦੇਖੀ।
ਹਾਂ।
ਵਿੱਚ ਦਿਸ ਰਿਹਾ, ਨਾਲੇ ਲੱਗਿਆ ਹੋਇਆ।
ਹਾਂ।
ਆਹ ਉੱਤੇ ਲਾਇਓ, ਹਾਂ।
ਉਹਨਾਂ ਨੂੰ ਚੋਪੜੀ ਜਾਓ ਜੀ ਨਾਲ ਨਾਲ, ਤੁਸੀਂ ਉਹ ਹੋ ਜਾਣਾ।
ਜਾ ਕੇ ਚੋਪੜ ਹੁੰਦੀਆਂ ਨੇ ਇੱਕ ਵਾਰੀ।
ਜਾ ਕੇ ਚੋਪੜੀ ਜਾਣੀ।
ਇਹਨੂੰ ਟਾਈਮ ਲੱਗੂਗਾ ਹੁਣ ਆਲੂ ਵਾਲੀ ਨਾ।
ਉਹਨਾਂ ਦੇ ਨਾਲ ਚੋਪੜ ਲਿਓ।
ਚਲੋ ਇੱਕ ਬਣਾ ਕੇ ਦੇਖੀਏ ਉਹ ਫਿਰ।
ਭਾਰੀ ਬੜੀ ਨਾ ਰੋਟੀ।
ਨਹੀਂ, ਉਹ ਇੱਕੋ ਬਣਾ ਕੇ ਦੇਖ ਲਿਓ, ਉਹ ਨਹੀਂ ਬਣਦੀ। ਹਾਂ।
ਰਹਿਣ ਦੇ, ਆਲੂ ਰਹਿਣ ਦੇ, ਬੰਦ ਕਰ ਦੇ।
ਇਹਨੂੰ ਛੱਡ।
ਸਿੰਪਲ ਆ ਜਾਵੇ।
ਬਣਾ ਲਿਆ ਕਰਾਂ।
ਇਹ ਲੋ ਥੋੜਾ ਜਿਹਾ ਲਸਣ ਦੇ।
ਉਹ ਬਣ ਨਹੀਂ ਰਿਹਾ ਦੀਦੀ।
ਨਹੀਂ ਬਣ ਰਿਹਾ।
ਲਸਣ ਵਾਲੀ ਕਹਿ ਰਹੇ ਨੇ।
ਨਹੀਂ, ਤੁਸੀਂ ਆਲੂ ਵਾਲੀ ਆਹੀ ਲੈ ਲਓ, ਆ ਜਿਹੜੀ ਅਸੀਂ ਬਣਾਈ ਹੈ।
ਨਾ ਨਾ, ਇਹ ਮੈਂ ਕਿਹਾ ਲਸਣ ਤੇ ਪਾ ਕੇ ਦੇਖ ਲਓ।
ਦੇਖ ਲੈਂਦੇ ਆ, ਦੇਖ ਟਰਾਈ ਕਰਕੇ ਲੈ।
ਪਾ ਲਓ।
ਹਾਂਜੀ ਹਾਂ, ਆਹ ਦੇਖੋ, ਹੁਣ ਆਪਾਂ ਆਹ ਲੋਈਆ ਕਰ ਲਿਆ, ਇਹਦੇ ਵਿੱਚ ਪਾ ਦਾਂਗੇ।
ਨਹੀਂ ਘਰ ਬਣ
ਜਾ ਜਾ, ਆਟਾ ਪਿਆ ਗੁੰਨਿਆ ਗਿਆ।
ਹੈਂ?
ਆਟਾ ਗੁੰਨਿਆ ਪਿਆ।
ਰਾਹ ਤਾਂ ਲਾਏ ਸਾਡਾ ਤਾਂ ਫਿਰ।
ਉਹਨੂੰ ਐਂ ਕਰ, ਚੱਕਲੇ ਵੇਲ ਕੇ ਨਾ, ਇਹਦੇ ਵਿੱਚ ਪਾ ਕੇ ਵੇਲ ਕੇ ਲਿਆ।
ਚੱਕਲੇ ਤੇ ਪਰਾਂਠੀ ਬਣਾ ਕੇ।
ਉਹਦੇ ਤੇ ਪਾਣੀ ਵਾਲਾ ਹੱਥ ਲਾ ਕੇ ਲਾ ਦੋਗੇ?
ਹਾਂ।
ਹਾਂ।
ਅੱਛਾ, ਉਹ ਠੀਕ ਹੈ ਫਿਰ।
ਹਾਂ, ਬਿੱਲੇ ਵਿਲਾਈ ਹੋ ਜੂਗੀ ਨਾ, ਚੱਕਲੇ ਤੇ ਵੇਲ ਕੇ ਨਾ ਗੋਲ ਲਿਆ।
ਇਹ ਪਲੇਟ ਭੈਣ ਜੀ ਸਾਡੀ ਹੈ?
ਨਾ, ਮੇਰੀ।
ਸਵੇਰੇ ਖਾਧੇ ਆ।
ਤੇਰੇ ਹਰ ਵਾਰੀ ਮੇਰੀ ਵੀ।
ਸਾਡੀ ਸੇਮ ਐਵੇਂ ਹੈ।
ਤੇ ਹੁਣ ਸਾਡੀ ਇੱਕ ਪਲੇਟ ਵਾਲਾ ਪਲੇਟਾਂ ਮਿਲ
ਮੈਂ ਕਿਹਾ ਜੇ ਤੁਸੀਂ ਕਹਿਣਾ ਅਸੀਂ ਤਾਂ ਸਵੇਰੇ ਮੂਲੀ ਵਾਲੇ ਖਾਧੇ ਆ।
ਹਾਂ, ਹਾਂ।
ਫਿਰ ਇਹਦੇ ਵਿੱਚ ਆਏਂ ਆ ਵੀ ਵੇਲ ਕੇ ਹੀ ਪਾਊਗਾ ਇਹ।
ਬਸ ਰਹਿਣ ਨੂੰ, ਆਟਾ ਰਸਣ ਨੂੰ ਦੁਬਾਰਾ ਪਾਊਗਾ।
ਦੀ ਰਹਿਣ ਦੇ ਰੋਟੀ, ਆਟਾ।
ਦੂਰ ਨਾ ਠੰਡਾ ਹੋ ਗਿਆ। ਰੋਟੀਆਂ ਮੋਟੀਆਂ।
ਨਾਲ ਠੰਡ ਵੀ ਜ਼ਿਆਦਾ।
ਠੰਡਾ ਨਾ।
ਠੰਡ ਵੀ, ਉੱਪਰੋਂ ਵੀ ਠੰਡ ਬਹੁਤ ਹੈ ਨਾ।
ਨਹੀਂ ਬੱਚੇ।
ਦਾਦੀ ਕਿਆ ਕਰੇ ਇਸਕਾ?
ਚਲੋ, ਜਿਹੜੀਆਂ ਬਣ ਗਈਆਂ, ਇਹ ਛਕ ਲਓ ਜੀ।
ਖਾ ਲੈ, ਰੱਖ ਲੈ, ਫਿਰ ਖਾ ਲੈਣਾ।